ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਸੋ ਦੋਸਤੋ, ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਜੀ ਸਾਡੇ ਬਾਲੀਵੁੱਡ ਦੇ ਮਹਾਨ ਅਦਾਕਾਰ, ਲੈਜੈਂਡਰੀ ਐਕਟਰ ਧਰਮਿੰਦਰ ਜੀ ਦਾ ਉਹ ਪਿੰਡ ਜਿੱਥੇ ਉਹਨਾਂ ਦਾ ਜਨਮ ਹੋਇਆ। ਜਦੋਂ ਤੁਸੀਂ ਗੂਗਲ ਦੇ ਉੱਤੇ ਧਰਮਿੰਦਰ ਜੀ ਸੰਬੰਧੀ ਸਰਚ ਕਰਦੇ ਹੋ ਤਾਂ ਉਹਨਾਂ ਦਾ ਜਿਹੜਾ ਵਿਕੀਪੀਡੀਆ ਆਉਂਦਾ, ਤਾਂ ਉੱਥੇ ਤੁਸੀਂ ਵੇਖ ਵੀ ਸਕਦੇ ਹੋ ਕਿ ਜੋ ਵੀ ਉਹਨਾਂ ਬਾਰੇ, ਉਹਨਾਂ ਦੀਆਂ ਫਿਲਮਾਂ ਬਾਰੇ, ਉਹਨਾਂ ਦੇ ਪਰਿਵਾਰ ਬਾਰੇ, ਉਹਨਾਂ ਦੇ ਕੈਰੀਅਰ ਬਾਰੇ ਜੋ ਵੀ ਉੱਥੇ ਦੱਸਿਆ ਜਾਂਦਾ, ਜੋ ਵੀ ਬਾਇਓਡਾਟਾ ਆਉਂਦਾ, ਤਾਂ ਉੱਥੇ ਤੁਸੀਂ ਦੇਖਿਆ ਹੋਊਗਾ ਕਿ ਜਿਹੜਾ ਉਹਨਾਂ ਦਾ ਬਰਥ ਪਲੇਸ ਆ, ਉੱਥੇ ਲਿਖਿਆ ਗਿਆ ਨਸਰਾਲੀ ਖੰਨਾ। ਸੋ ਇਸ ਵਕਤ ਤੁਸੀਂ ਵੇਖ ਹੀ ਸਕਦੇ ਹੋ ਕਿ ਜਿਹੜਾ ਇਹ ਰੋਡ ਆ ਜੀ, ਇਹ ਖੰਨਾ ਅਤੇ ਮਲੇਰਕੋਟਲਾ ਹੀ ਰੋਡ ਆ। ਗੱਲ ਕਰੀਏ ਆਪਾਂ ਖੰਨੇ ਦੀ, ਖੰਨਾ ਇੱਥੋਂ ਤਕਰੀਬਨ 14-15 ਕਿਲੋਮੀਟਰ ਦੂਰ ਰਹਿ ਜਾਂਦਾ ਅਤੇ ਉਸ ਤੋਂ ਬਾਅਦ ਇਹ ਜਿਹੜਾ ਰੋਡ ਆ, ਇਹ ਸਿੱਧਾ ਚਲਿਆ ਜਾਂਦਾ ਜੀ ਮਲੇਰਕੋਟਲਾ ਧੂਰੀ। ਸੋ ਉਹਨਾਂ ਦਾ ਪਿੰਡ ਆ ਜੀ, ਇੱਥੋਂ ਜਿਹੜੀ ਇਹ ਸੜਕ ਜਾਂਦੀ ਆ, ਤੁਸੀਂ ਵੇਖ ਸਕਦੇ ਹੋ ਇਹ ਨਸਰਾਲੀ। ਇੱਥੋਂ ਜਿਹੜਾ ਉਹਨਾਂ ਦਾ ਪਿੰਡ ਆ, ਅੱਧਾ ਕੁ ਕਿਲੋਮੀਟਰ ਦੀ ਵਿੱਥ ਦੇ ਉੱਤੇ ਸਥਿਤ ਆ। ਸੋ ਆਓ ਆਪਾਂ ਤੁਹਾਨੂੰ ਦਿਖਾਵਾਂਗੇ ਉਹਨਾਂ ਦਾ ਪਿੰਡ ਜਿੱਥੇ ਉਹਨਾਂ ਦਾ ਜਨਮ ਹੋਇਆ, ਪਿੰਡ ਨਸਰਾਲੀ। ਤੁਸੀਂ ਵੀਡੀਓ ਨੂੰ ਸਾਰੀ ਦੇਖਿਓ, ਵੀਡੀਓ ਆਪਾਂ ਬਾਹਲੀ ਲੰਬੀ ਵੀ ਨਹੀਂ ਕਰਨੀ। ਸੋ ਆਓ ਆਪਾਂ ਚੱਲਦੇ ਹਾਂ ਜੀ ਪਿੰਡ ਨਸਰਾਲੀ, ਉੱਥੇ ਜਾ ਕੇ ਆਪਾਂ ਤੁਹਾਨੂੰ ਦਿਖਾਵਾਂਗੇ ਧਰਮਿੰਦਰ ਹੋਣਾਂ ਦਾ ਉਹਨਾਂ ਦਾ ਇੱਕ ਘਰ ਅਤੇ ਉੱਥੋਂ ਦੇ ਲੋਕਾਂ ਨੂੰ ਵੀ ਮਿਲਾਂਗੇ ਕਿ ਕੀ ਕਹਿਣਾ ਉਹਨਾਂ ਦਾ ਧਰਮਿੰਦਰ ਜੀ ਸੰਬੰਧੀ। ਸੋ ਆਓ ਦੇਖਦੇ ਹਾਂ, ਆਓ ਚੱਲਦੇ ਹਾਂ ਜੀ ਫਿਰ ਆਪਾਂ। ਲਓ ਜੀ, ਹਾਂਜੀ ਦੋਸਤੋ, ਸੋ ਆਪਾਂ ਪਹੁੰਚ ਚੁੱਕੇ ਹਾਂ ਜੀ ਹੁਣ ਪਿੰਡ ਨਸਰਾਲੀ। ਸੋ ਤੁਸੀਂ ਵੇਖ ਹੀ ਸਕਦੇ ਹੋ ਕਿ ਪਿੰਡ ਦਾ ਗੁਰਦੁਆਰਾ ਸਾਹਿਬ, ਬੱਸ ਸਟੈਂਡ। ਵੀ ਆਹ ਬੈਠੇ ਨੇ ਮੈਨੂੰ ਲੱਗਦਾ ਪਿੰਡ ਦੇ ਬੰਦੇ, ਇਹਨਾਂ ਨੂੰ ਮਿਲਦੇ ਆਪਾਂ, ਹਨਾ, ਹੋ ਸਕਦਾ ਇਹਨੂੰ ਪਤਾ ਹੋਵੇ।
ਬੰਦਾ ਆ ਗਿਆ, ਬੰਦਾ ਆ ਗਿਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਅੱਜ ਸਾਡੇ ਪਿੰਡ ਨਗਰ ਮਾਰੇ ਚੱਕਰ ਤੁਸੀਂ?
ਉਹ ਮੈਂ ਕਿਹਾ ਭਾਈ ਨਸਰਾਲੀ ਆਪਣੇ ਧਰਮਿੰਦਰ ਹੋਣਾਂ ਦੇ ਪਿੰਡ ਅੱਜ ਮਾੜਾ ਜਿਹਾ ਗੇੜਾ ਮਾਰ ਆਈਏ।
ਬਿਲਕੁਲ, ਬਿਲਕੁਲ, ਮੋਸਟ welcome.
ਅੱਛਾ ਜੀ।
ਹਾਂ, ਮੋਸਟ welcome.
ਅੱਛਾ, ਆਪਾਂ ਆਪਣੇ ਸਰੋਤਿਆਂ ਨੂੰ, ਆਪਾਂ ਦਰਸ਼ਕਾਂ ਨੂੰ ਇਹ ਧਰਮਿੰਦਰ ਜੀ ਦਾ ਜਿਹੜਾ ਪੁਰਾਣਾ ਘਰ ਸੀਗਾ, ਇਹ ਉਹ ਦਿਖਾਉਣਾ ਜਿੱਥੇ ਉਹਨਾਂ ਦਾ ਜਨਮ ਹੋਇਆ।
ਜ਼ਰੂਰ ਦਿਖਾਉਂਦੇ ਹਾਂ ਜੀ, ਜ਼ਰੂਰ।
ਹੈਗਾ ਟਾਈਮ?
ਹਾਂ, ਚੱਲਦੇ ਹਾਂ, ਜ਼ਰੂਰ ਚੱਲਦੇ ਹਾਂ। ਤੁਸੀਂ ਹਾਂ, ਮਹਿਮਾਨ ਹੋ, ਮਹਿਮਾਨ ਹੋ ਸਾਡੇ ਤੁਸੀਂ ਨਾਲੇ।
ਚੱਲੀਏ ਫਿਰ? ਹਾਂ ਹਾਂ, ਕਿਉਂ ਨਹੀਂ, ਆਪਾਂ ਕਰਦੇ ਹਾਂ ਅੱਜ ਫਿਰ।
ਹਾਂ।
ਖੱਟੀਆਂ ਮਿੱਠੀਆਂ ਯਾਦਾਂ ਤਾਜ਼ੀਆਂ ਤਾਜ਼ੀਆਂ, ਹਾਂਜੀ।
ਬਿਲਕੁਲ, ਬਿਲਕੁਲ, ਬਿਲਕੁਲ।
ਕਿੱਧਰ ਫਿਰ, ਇੱਧਰ ਨੂੰ ਜਾਊ, ਕਿੱਧਰ ਨੂੰ ਜਾਊ?
ਨਾ, ਪਿੱਛੇ ਮੁੜ ਕੇ।
ਅੱਛਾ, ਇੱਧਰ ਨੂੰ ਜਾਊ।
ਹਾਂ।
ਚੱਲੀਏ ਫਿਰ?
ਚਲੋ।
ਆ ਜਾਓ।
ਲਿਆ।
ਆ ਜਾਓ, ਆ ਜਾਓ। ਤੇ ਕਿੰਨੀ ਕੁ ਦੂਰ ਹੈ ਇੱਥੋਂ?
ਨੇੜੇ ਹੀ ਹੈ ਬਸ, 2-4 ਮਿੰਟ ਦਾ, 2-4 ਮਿੰਟ ਦਾ ਹੀ ਰਸਤਾ, ਆਪਾਂ ਚੱਲਦੇ ਹਾਂ ਬਸ, ਕੋਈ ਗੱਲ ਨਹੀਂ।
ਬਸ ਠੀਕ।
ਮਾਸਟਰ, ਗਲੀਆਂ ਬਹੁਤ ਹੈ, ਭੀੜੀਆਂ ਨੇ, ਹੈ ਜੀ?
ਹਾਂਜੀ ਹਾਂ, ਪੁਰਾਣਾ ਸਮੇਂ 'ਚ ਇੱਦਾਂ ਹੀ ਹੁੰਦਾ ਸੀ ਜੀ।
ਹਾਂ।
ਵਸੋਂ ਵੀ ਘੱਟ ਸੀ, ਵਸੋਂ ਕਰਕੇ ਵੀਹਾਂ ਵੀ ਭੀੜੀਆਂ ਸੀ ਨਾ।
ਹਾਂ।
ਇਹਨਾਂ ਭੀੜੀਆਂ ਦੇ ਵੀਹਾਂ ਦੇ ਵਿੱਚ ਹੀ ਦਰਬਾਰ ਸਾਹਿਬ ਉਹਨੂੰ ਨਗਰ ਕੀਰਤਨ ਕੱਢਦੇ ਸੀ ਮੋਢਿਆਂ ਤੇ ਹਟਾ ਕੇ। ਹਾਂ ਹਾਂ।
ਜਦੋਂ ਹੈ?
ਹਾਂਜੀ ਹਾਂ, ਉਹ ਮੋਢਿਆਂ ਤੇ ਉਠਾਉਂਦੇ ਸੀ।
ਜੀ ਦੋਸਤੋ, ਸੋ ਇਸ ਵਕਤ ਫਿਰ ਆਪਾਂ ਪਹੁੰਚ ਚੁੱਕੇ ਹਾਂ ਜੀ ਧਰਮਿੰਦਰ ਹੋਣਾਂ ਦੇ ਪਿੰਡ ਨਸਰਾਲੀ ਅਤੇ ਉਹਨਾਂ ਦਾ ਜਿਹੜਾ ਇਹ ਘਰ ਸੀਗਾ ਜਿੱਥੇ ਉਹਨਾਂ ਦਾ ਹੋਇਆ ਸੀਗਾ ਜਨਮ। ਮਾਸਟਰ ਜੀ, ਗੱਲ ਕਰੀਏ ਆਪਾਂ ਪਿੰਡ ਨਸਰਾਲੀ ਦੀ, ਸੋ ਆਪਾਂ ਮੌਜੂਦ ਵੀ ਹਾਂ। ਪਹਿਲਾਂ ਮੇਰਾ ਜਿਹੜਾ ਕੁਐਸਚਨ ਇਹੀ ਆ ਕਿ ਜਿਸ ਤਰ੍ਹਾਂ ਆਪਾਂ ਜਨਰਲੀ ਜਿਹੜੇ ਉਹਨਾਂ ਦੇ ਬੇਟੇ ਨੇ, ਜਾਣੀ ਸ਼ਨੀ ਦਿਓਲ ਅਤੇ ਬੌਬੀ ਦਿਓਲ, ਤੇ ਉਹਨਾਂ ਦੀਆਂ ਆਪਾਂ ਕਈ ਅਸੀਂ ਇੰਟਰਵਿਊ ਵੀ ਸੁਣਦੇ ਹਾਂ ਜਾਂ ਆਮ ਵੀ ਜਦੋਂ ਕਿਸੇ ਉਹ ਫਿਲਮ ਦੇ ਜ਼ਰੀਏ ਵੀ ਗੱਲਬਾਤ ਕਰਦੇ ਨੇ ਤਾਂ ਸਾਹਨੇਵਾਲ ਦਾ ਜਿਹੜਾ ਨਾਂ ਆ ਉਹ ਕਾਫੀ ਜ਼ਿਆਦਾ ਲਿਆ ਜਾਂਦਾ। ਤੇ ਉਸ ਤੋਂ ਬਾਅਦ ਕਿਤੇ ਕਿਤੇ ਜਿਵੇਂ ਆਪਾਂ ਕਹਿ ਦਈਏ ਜਿਹੜਾ ਪਿੰਡ ਡਾਂਗੋ ਆ ਉਹਦਾ ਹੁੰਦਾ। ਪਰ ਜਦੋਂ ਆਪਾਂ ਗੱਲ ਕਰੀਏ ਗੂਗਲ ਦੀ, ਜਦੋਂ ਆਪਾਂ ਗੂਗਲ ਦੇ ਉੱਤੇ ਸਰਚ ਮਾਰਦੇ ਹਾਂ ਤਾਂ ਜਿਹੜਾ ਵਿਕੀਪੀਡੀਆ ਦੇ ਉੱਤੇ ਧਰਮਿੰਦਰ ਹੋਣਾਂ ਦਾ ਜਿਹੜਾ ਪੂਰਾ ਜਿਹੜਾ ਵਿਵਰਣ ਦਿੱਤਾ ਗਿਆ, ਉਹਨਾਂ ਦਾ ਜਿਹੜਾ ਬਾਇਓਡਾਟਾ ਦਿੱਤਾ ਗਿਆ, ਉਹਨਾਂ ਦੇ ਆਪਣੇ ਫਿਲਮੀ ਕੈਰੀਅਰ ਨਾਲ ਸੰਬੰਧਿਤ, ਉਹਨਾਂ ਦੀ ਫੈਮਿਲੀ ਨਾਲ ਸੰਬੰਧਿਤ, ਉੱਥੇ ਜ਼ਰੂਰ ਲਿਖਿਆ ਗਿਆ ਖੰਨਾ ਨਸਰਾਲੀ।
ਜੀ।
ਇਹਦੇ ਬਾਰੇ ਤੁਹਾਨੂੰ ਥੋੜ੍ਹਾ ਜਿਹਾ ਚਾਨਣਾ ਪਾਓ ਕਿ ਨਸਰਾਲੀ ਸਾਹਨੇਵਾਲ ਦਾ ਕੀ ਸੰਬੰਧ ਸੀਗਾ?
ਅਸਲ 'ਚ ਲਾਲੀ ਜੀ, ਤੁਹਾਡਾ ਧੰਨਵਾਦ, ਤੁਸੀਂ ਸਾਡੇ ਨਗਰ ਨਸਰਾਲੀ ਆਏ।
ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਮਾਸਟਰ ਜੀ।
ਤੇ ਜਿਹੜਾ ਤੁਸੀਂ ਗੱਲ ਸਾਹਨੇਵਾਲ ਤੇ ਨਸਰਾਲੀ ਦੀ ਜਾਂ ਡਾਂਗੋ ਦੀ ਤੁਸੀਂ ਗੱਲ ਕਰੀ ਆ, ਇਹਨਾਂ ਦਾ ਧਰਮਿੰਦਰ ਦਾ ਅਸਲੀ ਜਿਹੜਾ ਪਿੱਤਰੀ ਪਿੰਡ ਆ ਨਾ, ਉਹ ਡਾਂਗੋ ਆ।
ਅੱਛਾ।
ਤੇ ਇਹਨਾਂ ਦੇ ਫਾਦਰ ਦੀ ਪਹਿਲੀ ਪੋਸਟਿੰਗ ਸਾਡੇ ਪਿੰਡ ਡੇ ਬੋਰਡਿੰਗ ਸਕੂਲ ਹੁੰਦੇ ਸੀ ਉਦੋਂ, ਉਹਨਾਂ ਦੇ ਵਿੱਚ ਡੇ ਬੋਰਡਿੰਗ ਸਕੂਲ ਦੇ ਵਿੱਚ ਉਹਨਾਂ ਦੀ ਪੋਸਟਿੰਗ ਹੋਈ।
ਜਾਣੀ ਦੀ ਕਹਿਣ ਦਾ ਮਤਲਬ ਤਾਂ ਇਹ ਵੀ ਜਿਹੜਾ ਉਹਨਾਂ ਦਾ ਜੱਦੀ ਪਿੰਡ ਸੀਗਾ ਉਹ ਹੈਗਾ ਸੀ ਡਾਂਗੋ, ਅਤੇ ਉਸ ਸਮੇਂ ਜਰੀਆ ਬਣਿਆ ਉਹਨਾਂ ਦੀ ਪੋਸਟ ਦਾ ਜਾਂ ਉਹਨਾਂ ਦੇ ਪਿਤਾ ਦੀ ਉਰੇ ਜੁਆਇਨਿੰਗ ਦਾ, ਉਹ ਫਿਰ ਇੱਥੇ ਆਏ ਹੈ ਨਾ ਜੀ ਨਸਰਾਲੀ?
ਹਾਂਜੀ ਹਾਂ, ਜਦੋਂ ਉਹਨਾਂ ਦੀ ਇੱਥੇ ਪੋਸਟਿੰਗ ਹੁੰਦੀ ਹੈ ਨਾ, ਉਹ ਲਗਾਤਾਰ ਇੱਥੇ 2 ਸਾਲ ਉਹਨਾਂ ਦੀ ਜਿਹੜੀ ਉਹ ਸੇਵਾ ਕਰਦੇ ਨੇ ਡੇ ਬੋਰਡਿੰਗ ਸਕੂਲ ਦੇ ਵਿੱਚ।
ਹਾਂਜੀ, ਅੱਛਾ ਜੀ।
ਤੇ ਡਿਊ ਟੂ ਟਾਈਮ ਧਰਮਿੰਦਰ ਦਾ ਜਨਮ ਹੁੰਦਾ ਤੇ 8 ਦਸੰਬਰ 1935 ਨੂੰ।
35 ਨੂੰ, ਹਾਂਜੀ ਹਾਂ।
ਤੇ ਉਹ ਜਦੋਂ ਉਹਨਾਂ ਦਾ ਜਨਮ ਹੁੰਦਾ ਤੇ ਉਹ 2 ਸਾਲ ਜਨਮ ਤੋਂ ਬਾਅਦ 2 ਸਾਲ ਸਾਡੇ ਪਿੰਡ ਨਗਰ ਨਸਰਾਲੀ ਦੇ ਵਿੱਚੋਂ ਰਹਿੰਦੇ ਨੇ।
ਠੀਕ ਹੈ।
ਧਰਮਿੰਦਰ ਇਹ ਗੱਲ ਵੀ ਅਕਸਰ ਕਹਿੰਦੇ ਨੇ ਵੀ ਮੇਰਾ ਪਿੰਡ ਨਸਰਾਲੀ, ਤਹਿਸੀਲ ਖੰਨਾ, ਜ਼ਿਲ੍ਹਾ ਲੁਧਿਆਣੇ ਦੇ ਵਿੱਚ ਹੋਇਆ।
ਹਾਂਜੀ ਹਾਂ।
ਤੇ ਉਹ ਮਾਣ ਮਹਿਸੂਸ ਕਰਦੇ ਨੇ ਵੀ ਮੈਂ ਨਸਰਾਲੀ ਪਿੰਡ ਦਾ ਜੰਮਪਲ ਹਾਂ।
ਅੱਛਾ ਮਾਸਟਰ ਜਿਸ
ਤੇ ਜਿਹੜੀ ਗੱਲ ਤੁਸੀਂ ਗੱਲ ਕਰੀ ਆ ਵੀ ਸਾਹਨੇਵਾਲ ਦਾ ਜ਼ਿਕਰ ਆਉਂਦਾ, ਇਸ ਤੋਂ ਜਦੋਂ ਉਹਨਾਂ 2 ਸਾਲ ਦੀ ਇੱਥੇ ਸੇਵਾ ਕਰਨ ਤੋਂ ਬਾਅਦ ਉਹਨਾਂ ਦੀ ਬਦਲੀ ਸਾਹਨੇਵਾਲ ਦੀ ਹੋ ਜਾਂਦੀ ਹੈ।
ਸਾਹਨੇਵਾਲ ਦੀ ਹੋ ਗਈ ਸੀ। ਅੱਛਾ, ਜਿਹੜੀ ਮੈਂ ਥੋੜ੍ਹੀ ਮੈਨੂੰ ਤੁਹਾਡੀ ਗੱਲ ਨੂੰ ਮੈਂ ਵਿੱਚੇ ਕੱਟਦਾ, ਜਿਹੜਾ ਆਪਣੇ ਡੇ ਬੋਰਡਿੰਗ ਜਿਹੜਾ ਤੁਸੀਂ ਸਕੂਲ ਦਾ ਜ਼ਿਕਰ ਕੀਤਾ, ਇਹ ਉਸ ਟਾਈਮ ਫਿਰ ਉਹ ਕਿਤੇ ਕਿਤੇ ਹੁੰਦੇ ਸੀ, ਜਿਵੇਂ ਆਮ ਆਪਣੇ ਪ੍ਰਾਇਮਰੀ ਸਕੂਲ ਜਿਸ ਤਰ੍ਹਾਂ ਜਿਹੜੇ ਹੁੰਦੇ ਸੀਗੇ ਆਪਣੇ ਪਿੰਡਾਂ ਦੇ ਵਿੱਚ, ਵੀ ਇਹ ਜਿਹੜੇ ਸਕੂਲ ਸੀਗੇ ਇਹ ਫਿਰ ਕਿਤੇ ਕਿਤੇ ਸੀਗੇ ਪੰਜਾਬ ਦੇ ਵਿੱਚ?
ਇਹ ਜਿਹੜੇ ਡਿਸਟ੍ਰਿਕਟ ਬੋਰਡ ਦੇ ਸਕੂਲ ਸੀ ਇਹ।
ਡਿਸਟ੍ਰਿਕਟ ਬੋਰਡ ਦੇ
ਹਾਂ, ਡਿਸਟ੍ਰਿਕਟ ਬੋਰਡ ਦੀ ਡੇ ਬੋਰਡਿੰਗ ਸਕੂਲ ਕਹਿੰਦੇ ਨੇ, ਡਿਸਟ੍ਰਿਕਟ ਬੋਰਡ ਦੇ ਸੀ ਸਕੂਲ ਇਹ।
ਹਾਂ ਹਾਂ
ਤੇ ਜਿਵੇਂ ਸਾਡੇ ਪਿੰਡ ਸੀ ਤੇ ਉਧਰ ਜਸਪਾਲੋਂ ਸੀ।
ਅੱਛਾ।
ਜਾਂ ਜਰਗ ਸੀ, ਜਿਹੜੇ ਕਿਤੇ ਕਿਤੇ ਟਾਵੇਂ ਟਾਵੇਂ ਪਿੰਡਾਂ ਦੇ ਵਿੱਚ ਇਹ ਸਕੂਲ ਹੁੰਦੇ ਸੀ। ਹਰ ਜਗ੍ਹਾ ਸਕੂਲ ਨਹੀਂ ਸੀ, ਜਿਵੇਂ ਅੱਜ ਕੱਲ੍ਹ ਹਰ ਜਗ੍ਹਾ ਸਕੂਲ ਨਹੀਂ ਸੀ ਹੁੰਦੇ।
ਹਰ ਇੱਕ ਪਿੰਡ 'ਚ ਨਹੀਂ ਸੀ ਹੈਗੇ, ਅੱਛਾ, ਨਸਰਾਲੀ ਹੈਗਾ ਸੀ?
ਨਸਰਾਲੀ ਸੀ।
ਅੱਛਾ, ਜਿੱਥੇ ਉਹਨਾਂ ਦੀ ਪੋਸਟਿੰਗ ਹੋਈ ਫਿਰ, ਹਨਾ?
ਜਿੱਥੇ ਉਹਨਾਂ ਦੀ ਪੋਸਟਿੰਗ ਹੋਈ। ਤੇ ਉਹ ਪੋਸਟਿੰਗ ਤੋਂ ਬਾਅਦ ਜਦੋਂ ਉਹ ਸਾਹਨੇਵਾਲ ਜਾਂਦੇ ਨੇ, ਲੰਮਾ ਸਮਾਂ ਉਹ ਸਾਹਨੇਵਾਲ ਰਹਿੰਦੇ ਨੇ। ਸਾਹਨੇਵਾਲ ਤੋਂ ਬਾਅਦ ਇਹਨਾਂ ਦੇ ਪਿਤਾ ਦੀ ਬਦਲੀ, ਜਿੱਥੇ ਤੱਕ ਮੈਂ ਪੜ੍ਹਿਆ, ਕੇਵਲ ਕ੍ਰਿਸ਼ਨ ਦਿਓਲ ਜੀ ਦੀ ਬਦਲੀ ਲਲਤੋਂ ਸਕੂਲ 'ਚ ਹੁੰਦੀ ਆ।
ਅੱਛਾ।
ਉਹ ਫਿਰ ਲਲਤੋਂ ਸਕੂਲ ਦੇ ਵਿੱਚ ਵੀ ਕਾਫੀ ਸਮਾਂ ਉਹਨਾਂ ਨੇ ਲੰਮਾ ਸਮਾਂ ਪੜ੍ਹਾਇਆ ਤੇ ਉਹ ਲਲਤੋਂ ਸਕੂਲ ਤੋਂ ਸਾਹਨੇਵਾਲ ਪਤਾ ਨਹੀਂ ਉਸ ਟਾਈਮ ਸਾਈਕਲ ਦਾ ਸਾਧਨ ਤੇ ਜਾਂਦੇ ਰਹੇ ਤੇ ਲੰਮਾ ਸਮਾਂ ਰਿਹਾਇਸ਼ ਉਹਨਾਂ ਨੇ ਸਾਹਨੇਵਾਲ ਹੀ ਰੱਖੀ।
ਫਿਰ ਉੱਥੇ ਸਾਹਨੇਵਾਲ ਜਾਂਦੀ ਕਿਉਂਕਿ ਉਹ ਕਸਬੇ ਵਾਂਗੂ ਆਪਾਂ
ਤੇ ਔਨ ਰੋਡ ਸੀ, ਜੀਟੀ ਰੋਡ ਦੇ ਉੱਪਰ ਸੀ, ਇਸ ਕਰਕੇ ਆਵਾਜਾਈ ਦੇ ਸਾਧਨ ਹੋਣ ਦੇ ਕਰਕੇ ਮੈਨੂੰ ਲੱਗਦਾ ਵੀ ਉਹਨਾਂ ਨੇ ਇਸ ਕਰਕੇ ਉਹਨਾਂ ਨੂੰ ਉੱਥੇ ਰਿਹਾਇਸ਼ ਕਰੀ ਉਹਨਾਂ ਨੇ।
ਠੀਕ ਆ। ਇਹ ਜਿਹੜਾ ਵਿਵਰਨ ਤੁਸੀਂ ਦੱਸਿਆ, ਇਹ ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ ਇਹ ਸਾਰਾ ਜਾਣ ਦੀ ਕਿ ਕਿਸੇ ਹੋਰ ਸ਼ਖਸੀਅਤ ਦੇ ਜ਼ਰੀਏ ਜਾਂ ਕਿਵੇਂ?
ਦੇਖੋ, ਸਾਡੇ ਪਿੰਡ ਤਾਂ ਤੁਸੀਂ ਕਿਸੇ ਬੱਚੇ ਬੱਚੇ ਨੂੰ ਵੀ ਜਾਂ ਪੁੱਛ ਲਓਗੇ, ਇੰਨਾ ਤਾਂ ਹਰ ਇੱਕ ਦੀ ਜ਼ਬਾਨ ਤੇ ਚੜਿਆ ਵੀ ਧਰਮਿੰਦਰ ਬਾਰੇ ਹਰ ਇੱਕ ਜਾਣਦਾ।
ਹਾਂਜੀ ਹਾਂ।
ਤੇ ਗਾਹੇ ਬਗਾਹੇ ਇਹ ਗੱਲਾਂ ਹੁੰਦੀਆਂ ਰਹਿੰਦੀਆਂ, ਇਸ ਕਰਕੇ ਕਿ ਮੇਰੇ ਨਾਲੋਂ ਉਹਨਾਂ ਦੀ ਤਕਰੀਬਨ 20 ਸਾਲ ਉਮਰ ਵੱਡੀ ਆ ਧਰਮਿੰਦਰ ਜੀ, 20 ਸਾਲ ਉਮਰ ਵੱਡੀ ਆ।
ਤੁਹਾਡੇ ਨਾਲ
ਤੇ ਸਾਡੇ ਨਾਲ ਸਾਡੇ ਜਿਹੜੇ ਬਜ਼ੁਰਗ ਸੀ ਉਹ ਸਾਨੂੰ ਦੱਸਦੇ ਸੀ, ਜਿਵੇਂ ਆਪਾਂ ਇੱਥੇ ਖੜੇ ਆ, ਇਹ ਉਹ ਘਰ ਆ ਪੰਡਤ ਵਿਜੇ ਕੁਮਾਰ ਜੀ ਦਾ, ਜਿੱਥੇ ਉਹਨਾਂ ਨੇ ਨਿਆਣੇ ਹੁੰਦੇ ਨੇ ਕਿਲਕਾਰੀਆਂ ਮਾਰੀਆਂ, 2 ਸਾਲ ਆਪਣੀ ਮੰਮੀ ਡੈਡੀ ਦੀ ਗੋਦ 'ਚ ਪਲੇ ਨਿੱਕੇ ਨਿਆਣੇ। ਇੱਥੇ ਸੁਰਿੰਦਰ ਪੰਡਤ ਜੀ ਸੀ, ਇਹਨਾਂ ਦਾ ਮਕਾਨ ਸੀ, ਇਹਨਾਂ ਦੇ ਜਿਹੜੇ ਬੱਚੇ ਨੇ ਤੇ ਉਹ ਇਹਨਾਂ ਦੇ ਹਾਣੀ ਸੀ, ਨਾਲ ਖੇਡਦੇ ਰਹੇ ਨੇ ਤੇ ਅਸੀਂ ਵੀ ਉਹਨਾਂ ਤੋਂ ਸੁਣਿਆ। ਫਿਰ ਜਿਵੇਂ ਸੋਸ਼ਲ ਮੀਡੀਆ ਦਾ ਜ਼ਮਾਨਾ, ਉਹਦੇ ਵਿੱਚੋਂ ਵੀ ਬਹੁਤ ਸਿੱਖਣ ਨੂੰ ਮਿਲਦਾ, ਇਸ ਕਰਕੇ ਉੱਥੋਂ ਵੀ ਸਿੱਖਿਆ, ਉੱਥੋਂ ਵੀ ਪੜ੍ਹਿਆ। ਇਸ ਕਰਕੇ ਮੈਂ ਟੀਚਰ ਹੋਣ ਦੇ ਨਾਤੇ ਕੁਛ ਨਾ ਕੁਛ ਮੈਂ ਪੜ੍ਹਦਾ ਰਹਿਣਾ।
ਅੱਛਾ ਮੈਂ ਜਿਵੇਂ ਚਲੋ ਜਿੱਥੇ ਇਹਨਾਂ ਦਾ ਜਨਮ ਹੋਇਆ ਪਿੰਡ ਦਾ, ਉਹ ਵੀ ਜਿੱਥੇ ਆਪਣਾ ਜਨਮ ਹੋਇਆ ਹੋਵੇ ਉਹ ਵੀ ਇੱਕ ਖਾਸ ਜਗ੍ਹਾ ਹੁੰਦੀ ਆ, ਉਹਨੂੰ ਵੀ ਆਪਾਂ ਕਹਿ ਸਕਦੇ ਹੁੰਦੇ ਹਾਂ ਜਿੱਥੇ ਜਨਮ ਹੋਵੇ, ਉਹ ਵੀ ਆਪਾਂ ਜੱਦੀ ਪਿੰਡ ਵੱਜਣ ਲੱਗ ਜਾਂਦਾ।
ਬਿਲਕੁਲ।
ਸ਼ਾਇਦ ਹੋ ਸਕਦਾ ਹੋਵੇ ਕਿ ਜਿਹੜਾ ਉਹਨਾਂ ਦੇ ਧਰਮਿੰਦਰ ਉਹਨਾਂ ਦੇ ਪਿਤਾ ਸੀਗਾ, ਉਹਨਾਂ ਦਾ ਜੱਦੀ ਪਿੰਡ ਬੇਸ਼ੱਕ ਨਾ ਹੋਵੇ, ਪਰ ਆਪਾਂ ਧਰਮਿੰਦਰ ਉਹਨਾਂ ਦੇ ਪਿੰਡ ਨੂੰ ਤਾਂ ਕਹਿ ਸਕਦੇ ਹਾਂ ਕਿ ਉਹਨਾਂ ਦਾ ਜੱਦੀ ਪਿੰਡ ਹੈ ਨਾ, ਕਿਉਂਕਿ ਜਨਮ ਉਹਨਾਂ ਦਾ ਉਰੇ ਹੋਇਆ।
ਜਦੋਂ ਇੱਥੇ ਜਨਮ ਹੋਇਆ, ਇਹ ਮਕਾਨ ਸੀ, ਇਹ ਘਰ ਸੀ, ਘੁੱਗਬਾਸ ਦਾ ਮਕਾਨ ਸੀ। ਇਹਨੇ ਜਿਹੜੇ ਤਿੰਨ ਭਰਾ ਸੀ, ਵਿਜੇ ਕੁਮਾਰ ਜੀ ਅੱਜ ਕੱਲ੍ਹ ਚੰਡੀਗੜ੍ਹ ਰਹਿੰਦੇ ਨੇ, ਤੇ ਇਹਨਾਂ ਦਾ ਆਪਸ ਵਿੱਚ ਹੀ ਬੜਾ ਤਾਲਮੇਲ ਸੀ। ਕਿਉਂ ਜਿਹੜੇ ਵਿਜੇ ਕੁਮਾਰ ਸੀ ਉਹ DPS secondary ਦੇ ਵਿੱਚੋਂ ਐਜ ਸੁਪਰਡੈਂਟ ਰਿਟਾਇਰ ਹੋਏ ਨੇ। ਮੇਰਾ ਕਿਉਂਕਿ ਮੈਂ ਟੀਚਰ ਹੋਣ ਦੇ ਨਾਤੇ ਉਹਨਾਂ ਨੂੰ ਮਿਲਦੇ ਰਹਿੰਦੇ, ਸਾਡਾ ਵੈਸੇ ਵੀ ਆਂਢ ਗੁਆਂਢ 'ਚ ਘਰ ਵੀ ਇੱਥੇ ਨੇੜੇ ਸੀ, ਉਹ ਅਕਸਰ ਦੱਸਦੇ ਸੀ ਕਿ ਮੈਂ ਬਹੁਤ ਵਾਰ ਧਰਮਿੰਦਰ ਨੂੰ ਉੱਥੇ ਜਾ ਕੇ ਮਿਲਦਾ ਰਿਹਾ ਬੰਬੇ, ਤੇ ਬਹੁਤ ਯਾਦਾਂ ਨੇ ਜਿਹੜੀਆਂ ਤਾਜ਼ਾ ਕਰਦੇ ਸੀ। ਮਹਾਂ ਵੀਰ ਜੀ, ਤੁਸੀਂ ਕਦੇ ਪੁੱਛਿਆ ਹੋਣਾ ਵੀ ਤੁਸੀਂ ਪਿੰਡ ਕਿਉਂ ਨਹੀਂ ਆਏ? ਉਹ ਪੰਡਿਤ ਜੀ, ਇਹ ਇਹਨੂੰ ਬੁਝਾਰਤ ਰਹਿਣ ਦਿਓ।
ਅੱਛਾ, ਨਹੀਂ।
ਬੁਝਾਰਤ ਕਿਉਂ ਰਹਿਣ ਦਿਓ? ਉਹਨਾਂ ਨੇ ਕਿਉਂ ਨਹੀਂ ਇਹ ਜਿਹੜੀ ਬੁਝਾਰਤ ਆ, ਉਹਨੂੰ ਸੁਲਝਾਉਣ ਦੀ ਕੋਸ਼ਿਸ਼ ਕਿਉਂ ਨਹੀਂ ਕਰੀ? ਜਾਂ ਪਿੰਡ ਵੱਲੋਂ ਅਪਰੋਚ ਨਹੀਂ ਕੀਤਾ ਗਿਆ ਵੀ ਮੈਂ ਇੱਥੇ ਪਿੰਡ ਦਾ ਜਨਮ ਲਿਆ, ਪਿੰਡ ਨੇ ਵੀ ਨਹੀਂ, ਮੈਨੂੰ ਲੱਗਦਾ ਅਪਰੋਚ ਨਹੀਂ ਕਰਿਆ।
ਅਪਰੋਚ ਨਹੀਂ ਹੋਈ ਜਾਣੀ, ਜਿਵੇਂ ਆਪਾਂ ਕਹਿ ਦਈਏ ਇੱਕ ਤਰ੍ਹਾਂ ਦਾ। ਹਾਂ, ਜੇ ਆਪਾਂ ਕਹਿ ਦਈਏ, ਹੁੰਦੀ ਨਹੀਂ ਗੱਲ, ਜਿਵੇਂ ਆਪਾਂ ਕਹਿ ਦਈਏ ਵੀ ਜਿਹੜੀਆਂ ਰਿਸ਼ਤੇਦਾਰੀਆਂ ਨੇ ਜਾਂ ਜਿਹੜੀਆਂ ਦੋਸਤੀਆਂ ਨੇ ਆਪਣੀਆਂ, ਉਹ ਵੀ ਜੇ ਕਹਿੰਦੇ ਵਿਚਰਦੇ ਰਹੀਏ ਆਪਾਂ ਤਾਂ ਹੀ ਉਹ ਜਾਣੀ ਹੈ ਨਾ ਪ੍ਰਫੁੱਲਤ ਰਹਿੰਦੀਆਂ ਨੇ। ਫਿਰ ਵੀ ਕਿਤੇ ਨਾ ਕਿਤੇ ਜਦੋਂ ਆਪਣਾ ਲਿੰਕ ਟੁੱਟ ਜਾਂਦਾ ਜਾਂ ਆਪਣਾ ਕਦੇ ਆਪਾਂ ਨਹੀਂ ਮਿਲੇ ਹੁੰਦੇ, ਫਿਰ ਉਹ ਗੱਲ ਕਿਤੇ ਨਾ ਕਿਤੇ ਹੈ ਨਾ।
ਪਤਾ ਕੀ ਗੱਲ ਆ ਜੀ, ਪੁਲ ਨਹੀਂ ਬਣ ਸਕਿਆ ਵਿਚਾਲੇ। ਹਾਂ। ਜੇ ਮੰਨ ਲਓ ਪਿੰਡ ਦੇ ਵਿਚਾਲੇ ਤੇ ਧਰਮਿੰਦਰ ਜੀ ਦੇ ਵਿਚਾਲੇ ਕੋਈ ਪੁਲ ਬਣਦਾ ਨਾ, ਤੇ ਤਾਂ ਹੀ ਉਹ ਪੁਲ ਨੂੰ ਕੋਈ ਕ੍ਰਾਸ ਕਰਦਾ।
ਹਾਂ, ਕ੍ਰਾਸ ਕਰਦਾ, ਹਾਂ, ਹੋ ਸਕਦਾ ਹੈ ਨਾ ਸਬੱਬ ਕੋਈ ਬਣ ਜਾਂਦਾ।
ਪੁਲ ਨਹੀਂ ਬਣਿਆ। ਜੇ ਪੁਲ ਬਣਦਾ ਤਾਂ ਹੀ ਉਹ ਇੱਕ ਦੂਜੇ ਦੇ ਅੱਗੇ ਨੇੜੇ ਆਉਂਦੇ ਨੇ।
ਇਹ ਜਿਵੇਂ ਉਹਨਾਂ ਦੀਆਂ ਉਰੇ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਫਿਲਮਾਂ ਦੀ ਜਿਹੜੀ ਮੈਂ ਸ਼ੂਟਿੰਗ ਵੀ ਆਪਣੇ ਹੋਈ ਆ, ਹੈ ਨਾ, ਇਹ ਹੁੰਦੀ ਵੀ ਰਹਿੰਦੀ ਆ, ਪਰ ਫਿਰ ਵੀ ਹੈ ਨਾ ਉਰੇ ਸਬੱਬ ਬਣਿਆ ਨਹੀਂ ਉਹਨਾਂ ਦਾ ਕਦੇ ਜਾਣੀ ਦੀ। ਜਿਵੇਂ ਹੁਣ ਆਪਾਂ ਕਹਿ ਦਈਏ, ਮੈਨੂੰ ਲੱਗਦਾ ਸਾਹਨੇਵਾਲ ਤਾਂ ਕਾਫੀ ਟਾਈਮ, ਕਾਫੀ ਵਾਰ ਆਏ ਨੇ, ਪਹੁੰਚੇ ਨੇ ਉਹ ਨਾ, ਜਿਵੇਂ ਆਪਣੇ ਜਿਹੜੇ ਉਹਨਾਂ ਦੇ ਲੜਕੇ ਨੇ ਸ਼ਨੀ ਭਾਜੀ ਹੋਣੀ ਅਤੇ ਬੌਬੀ ਹੋਣੀ, ਉਹ ਸਾਹਨੇਵਾਲ ਮੈਂ ਕਹਿੰਦਾ ਆਏ ਨੇ, ਪਰ ਉਰੇ ਦਾ ਓਨਾ ਸਬੱਬ ਨਹੀਂ ਬਣਿਆ, ਹੈ ਨਾ।
ਸਾਹਨੇਵਾਲ ਵੀ ਬਹੁਤ ਘੱਟ ਆਏ ਹੋਣਗੇ, ਪਰ ਮਲੇਰਕੋਟਲੇ ਦੇ ਨੇੜੇ ਪਿੰਡ ਆ ਬਨਭੌਰਾ। ਹਾਂ। ਇਹ ਬਨਭੌਰੇ ਵਿਆਹੇ ਹੋਏ ਨੇ ਧਰਮਿੰਦਰ। ਅੱਛਾ। ਤੇ ਉਹ ਬੀਬੀ ਪ੍ਰਕਾਸ਼ ਕੌਰ ਦੇ ਲੜਕੇ ਨੇ ਜਿਹੜੇ ਸਨੀ ਦਿਓਲ ਤੇ ਬੌਬੀ ਦਿਓਲ ਨੇ। ਹਾਂ। ਤੇ ਉਹ ਬਨਭੌਰੇ ਅਕਸਰ ਤੁਸੀਂ ਬਨਭੌਰੇ ਦੇ ਜਿਹੜੇ ਪਿੰਡ ਦੇ ਲੋਕਾਂ ਨੂੰ ਮਿਲੋ ਤਾਂ ਉਹ ਬੀਬੀ ਪ੍ਰਕਾਸ਼ ਕੌਰ ਹਰ ਇੱਕ ਨੂੰ welcome ਕਹਿੰਦੀ ਆ, ਜੇ ਉੱਥੇ ਜਾਂਦੇ ਵੀ ਨੇ। ਤੇ ਉਹ ਬੱਚੇ ਨਿਆਣੇ ਹੁੰਦੇ ਉੱਥੇ ਆਪਣੇ ਨਾਨਕੇ ਪਿੰਡ ਖੇਡਦੇ ਰਹੇ ਨੇ ਹਾਂ, ਉਹ ਆਪਣੇ ਪਿਤਾ ਜੀ ਦੇ ਜਨਮ ਸਥਾਨ ਤੇ ਕਿਉਂ ਨਹੀਂ ਆ ਸਕੇ, ਇਹ ਤਾਂ ਹੁਣ ਉਹੀ ਦੱਸ ਸਕਦੇ ਨੇ।
ਉੱਥੇ।
ਇਹ ਤੁਹਾਡੀ ਆਪਾਂ ਵੀਡੀਓ ਬਣਾਉਂਦੇ ਆ, ਉਹਨਾਂ ਨੂੰ ਟੈਗ ਜ਼ਰੂਰ ਕਰਿਓ, ਸ਼ਾਇਦ ਇਹ ਸੁਣ ਕੇ ਹੁਣ ਵੀ ਉਹ ਸਾਡੇ ਪਿੰਡ ਤੱਕ ਅਪਰੋਚ ਕਰਨ ਤਾਂ ਸਾਡਾ ਪਿੰਡ ਮਾਣ ਮੱਤੀ ਮਹਿਸੂਸ ਕਰੂਗਾ।
ਹਾਂ, ਜਿਵੇਂ ਹੁਣ ਚਲੋ ਪੰਜਾਬ 'ਚ ਤਾਂ ਲਗਭਗ ਉਹ ਚੰਡੀਗੜ੍ਹ ਜਾਂ ਹੋਰ ਵੱਡੇ ਸ਼ਹਿਰਾਂ ਦੇ ਵਿੱਚ ਆਉਂਦੇ ਰਹਿੰਦੇ ਨੇ, ਹੈ ਨਾ। ਇਹ ਸੋ ਨਸਰਾਲੀ ਪਿੰਡ ਵੀ ਕੋਈ ਅਜਿਹਾ ਪਿੰਡ ਨਹੀਂ ਹੈਗਾ, ਇਹ ਵੀ ਮੇਨ ਰੋਡ ਦੇ ਉੱਤੇ, ਹੈ ਨਾ, ਜਿਹੜਾ ਖੰਨੇ ਤੋਂ ਮਲੇਰਕੋਟਲਾ ਰੋਡ ਜਾਂਦਾ, ਉਹ ਰੋਡ ਦੇ ਉੱਤੇ ਹੀ ਉਹ ਸਥਿਤ ਆ। ਆਸ ਵੀ ਕਰਦੇ ਹਾਂ ਕਿ ਚਲੋ ਆਪਣੇ, ਅੱਛਾ, ਜਿਸ ਤਰ੍ਹਾਂ ਅੱਜ ਮੌਜੂਦਾ ਸਮੇਂ ਦੇ ਵਿੱਚ ਉਹਨਾਂ ਦੀ ਸਿਹਤ ਸੰਬੰਧੀ ਵੀ ਖਬਰਾਂ ਆ ਰਹੀਆਂ ਨੇ, ਕਿਸ ਤਰ੍ਹਾਂ, ਚਲੋ ਆਪਾਂ ਵੀ ਅਰਦਾਸ ਕਰਦੇ ਹਾਂ, ਹੈ ਨਾ ਜੀ, ਇਹ ਧਰਮਿੰਦਰ ਹੋਣੀ ਛੇਤੀ ਸਿਹਤਯਾਬ ਹੋ ਕੇ, ਹੈ ਨਾ, ਆਪਣੇ ਪਰਿਵਾਰ ਦੇ ਵਿੱਚ, ਆਪਣੇ ਜਿਹੜੇ ਉਹਨਾਂ ਦੇ ਸਰੋਤੇ ਨੇ, ਉਹਨਾਂ ਨੂੰ ਚਾਹੁਣ ਵਾਲੇ ਨੇ, ਤੇ ਉਹਨਾਂ ਦੇ ਵਿੱਚ ਆਉਣਾ। ਜਿਹੜੇ ਤੁਸੀਂ ਇਹ ਖਬਰ ਸੁਣੀ ਉਹਨਾਂ ਦੇ ਧਰਮਿੰਦਰ ਉਹਨਾਂ ਦੀ ਸਿਹਤ ਸੰਬੰਧੀ, ਕਿਵੇਂ ਮਹਿਸੂਸ ਹੋਇਆ ਪਿੰਡ ਵੱਲੋਂ ਜਾਂ ਕੀ ਉਹਨਾਂ ਨੇ ਕੋਈ ਉਪਰਾਲਾ ਤੁਸੀਂ ਕੀਤਾ ਹੋਊ?
ਨਹੀਂ, ਦੇਖੋ, ਸਾਡੇ ਪਿੰਡ ਦੇ ਵਿੱਚ ਗੁਰਦੁਆਰਾ ਸ਼ਹੀਦ ਬਾਬਾ ਹਰੀ ਸਿੰਘ ਮਿਸਲ ਭੰਗੀ ਕਰਕੇ, ਮਿਸਲ ਭੰਗੀ ਦੇ ਉਹ ਜਥੇਦਾਰ ਰਹੇ ਨੇ, ਮੁਖੀ ਰਹੇ ਨੇ। ਜਦੋਂ ਸਾਡੇ ਪਿੰਡ ਨੂੰ ਇਹ ਗੱਲ ਦਾ ਪਤਾ ਲੱਗਿਆ, ਸਾਨੂੰ ਪਤਾ ਲੱਗਿਆ, ਅਸੀਂ ਉੱਥੇ ਜਗ੍ਹਾ ਜਾ ਕੇ ਅਰਦਾਸ ਬੇਨਤੀਆਂ ਕਰੀਆਂ ਵੀ ਉਹਨਾਂ ਦੀ ਸਿਹਤਯਾਬੀ ਲਈ, ਵੀ ਉਹ ਸਿਹਤਯਾਬ ਹੋ ਕੇ ਆਪਣੇ ਪੁੱਤ ਪੋਤਿਆਂ 'ਚ, ਆਪਣੇ ਦੋਹਤੇ ਦੋਹਤੀਆਂ 'ਚ ਜਾਣ, ਆਪਣੇ ਹੱਸਣ ਖੇਡਣ ਰੰਗਾਂ ਦੇ ਵਿੱਚ ਵਸਣ। ਕਿ ਜਿਹੜੀ ਆ ਸੋਸ਼ਲ ਮੀਡੀਆ ਦੇ ਵਿੱਚ ਖਬਰਾਂ ਫੈਲਾਈਆਂ ਗਈਆਂ, ਉਹਨਾਂ ਨੂੰ ਸਾਡੇ ਨਗਰ ਨੂੰ ਵੀ ਬਹੁਤ ਇਹ ਦੁੱਖ ਹੋਇਆ ਵੀ ਕਿ ਇਹ ਗੱਲ ਬਗੈਰ ਕਿਸੇ,
ਦੁੱਖ ਹੋਇਆ, ਹਾਂ, ਬਗੈਰ ਹਨਾ ਸੋਚੇ ਸਮਝੇ, ਬਗੈਰ ਸਰਚ ਕਰੇ ਜਾਂ ਬਗੈਰ ਹਨਾ ਕਿਸੇ ਉਹਦੇ ਤੋਂ,
ਹਾਂ, ਬਿਨਾਂ ਹੀ ਸਿਰ ਪੈਰ ਤੋਂ ਇਹ ਤੁਸੀਂ ਵਿਊ ਲੈਣ ਦੇ ਮਾਰੇ ਇਸ ਤਰ੍ਹਾਂ ਦੀਆਂ ਖਬਰਾਂ ਫੈਲਾਉਂਦੇ ਹੋ, ਇਹ ਮਾੜੀ ਗੱਲ।
ਹਾਂ ਜੀ, ਹਾਂ, ਇਹ ਮਾੜੀ, ਬਹੁਤ ਮਾੜੀ ਗੱਲ ਹੈ ਨਾ।
ਹਾਂ, ਇਸ ਤਰ੍ਹਾਂ ਦੀ ਹੋਣਾ ਨਹੀਂ ਚਾਹੀਦਾ। ਤੇ
ਅੱਛਾ ਮਾਸਟਰ ਜੀ, ਇੱਕ ਜਿਹੜੀ ਧਰਮਿੰਦਰ ਉਹਨਾਂ ਦੇ ਨਾਲ ਸਾਨੂੰ ਵੀ ਥੋੜ੍ਹੀ ਜਦੋਂ ਅਸੀਂ ਸਰਚ ਕੀਤੀ, ਉਹਨਾਂ ਬਾਰੇ ਜਾਣਦੇ ਹਾਂ, ਇਹ ਮਲੇਰਕੋਟਲੇ ਦਾ ਉਹਨਾਂ ਨਾਲ ਕੀ ਕਿੱਸਾ ਸੀ? ਇੱਕ ਫੋਟੋ ਦਾ ਕੋਈ ਸੁਣਿਆ ਸੀ ਅਸੀਂ ਵੀ। ਹਾਂ ਜੀ, ਸ਼ੁਰੂਆਤ ਦੇ ਵਿੱਚ।
ਨਹੀਂ ਦੇਖੋ ਜਿਹੜੀ, ਹਾਂ, ਮੈਂ ਉਹ ਵੀ ਪੜ੍ਹਿਆ ਸੁਣਿਆ ਵੀ ਆ, ਤੇ ਜਦੋਂ ਉਹ ਉਹਨਾਂ ਨੂੰ ਨਿਆਣੇ ਹੁੰਦਿਆਂ ਨੂੰ ਇਹ ਕਰੇਜ਼ ਸੀ ਵੀ ਮੈਂ ਫਿਲਮਾਂ 'ਚ ਜਾਣਾ, ਉਹ ਮਲੇਰਕੋਟਲੇ ਦੇ ਵਿੱਚ ਬਹੁਤ ਵੱਡਾ ਕੋਈ ਉਸ ਟਾਈਮ ਦਾ ਸਟੂਡੀਓ ਸੀ।
ਮਲੇਰਕੋਟਲੇ ਤਾਂ ਮਲੇਰਕੋਟਲਾ ਰਿਆਸਤ ਰਿਹਾ ਬਹੁਤ ਵੱਡੀ।
ਮਲੇਰਕੋਟਲੇ ਫੋਟੋ ਸਟੂਡੀਓ, ਹਾਂ, ਰਿਆਸਤੀ ਸ਼ਹਿਰ ਆ, ਰਿਆਸਤ ਰਹੀ ਆ, ਉੱਥੇ ਬਹੁਤ ਵੱਡਾ ਸਟੂਡੀਓ ਸੀ।
ਹਾਂ।
ਇਸ ਕਰਕੇ ਉਹ ਉਸ ਸਟੂਡੀਓ ਤੋਂ ਆਪਣਾ ਸਨੈਪ ਲੈ ਕੇ, ਫੋਟੋ ਕਰਵਾ ਕੇ ਉਹ ਉੱਥੇ ਪਹੁੰਚੇ ਬੰਬੇ, ਤੇ ਉਸ ਫੋਟੋ ਨੇ ਹੀ ਉਹਨਾਂ ਦੀ ਦੁਨੀਆ ਬਦਲਤੀ।
ਹਾਂ ਹਾਂ, ਬੰਬੇ। ਅੱਛਾ, ਜਦੋਂ ਫੋਟੋ ਉੱਥੇ ਉਹਨਾਂ ਨੇ ਸਿਲੈਕਟ ਕੀਤੀ, ਕਿਉਂਕਿ ਪਹਿਲਾਂ ਮੈਂ ਕਹਿੰਦਾ ਜਵਾਨੀ ਪਹਿਰੇ ਦੇ ਵਿੱਚ, ਹੁਣ ਵੀ ਉਹ ਤਾਂ ਬਹੁਤ ਸੋਹਣੇ ਸੁਨੱਖੇ ਹੈ ਨਾ ਲੱਗਦੇ ਰਹੇ ਨੇ, ਇਹ ਤਾਂ ਫੋਟੋ ਤਾਂ ਮੈਨੂੰ ਲੱਗਦਾ ਪਹਿਲੇ ਝੱਟ ਦੇ ਵਿੱਚ ਹੀ ਪਸੰਦ ਆ ਗਈ ਹੋਊ ਉਹਨਾਂ ਨੂੰ।
ਜਾ ਕੇ ਜਿਹੜੇ ਸਿਲੈਕਟ ਕਰੀ। ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹਾਂ, ਜਦੋਂ ਫੋਟੋ ਲੈ ਕੇ, ਉਹ ਫੋਟੋ ਨੇ ਉਹਨਾਂ ਨੇ ਦੁਨੀਆ ਬਦਲਤੀ, ਉਹਨਾਂ ਦੀ ਕਿਸਮਤ ਬਦਲਤੀ, ਦੁਨੀਆ ਬਦਲਤੀ।
ਦੁਨੀਆ ਬਦਲਤੀ। ਹਾਂ,
ਤੇ ਜਦੋਂ ਕਿਸਮਤ ਬਦਲਦੀ ਹੈ ਨਾ, ਪਤਾ ਨਹੀਂ ਲੱਗਦਾ। ਉਹ ਪਰਮਾਤਮਾ ਬਹੁਤ ਦਿਆਲੂ ਆ।
ਪਤਾ ਹੀ ਨਹੀਂ ਲੱਗਦਾ। ਬਿਲਕੁਲ ਬਿਲਕੁਲ। ਅੱਛਾ, ਲਾਸਟ ਦੇ ਵਿੱਚ ਮਾਸਟਰ ਜੀ, ਤੁਸੀਂ ਆਪਣੇ ਪਿੰਡ ਵੱਲੋਂ ਆਪਣਾ ਕਹਿ ਦਈਏ ਕਿ ਚਲੋ ਸ਼ਨੀ ਦਿਓਲ ਉਹਨਾਂ ਨੂੰ, ਬੌਬੀ ਦਿਓਲ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਜੇਕਰ ਉਹਨਾਂ ਦਾ ਪੰਜਾਬ ਵਿੱਚ ਗੇੜਾ ਲੱਗਦਾ, ਇਹ ਪਿੰਡ ਵੱਲੋਂ ਤੁਹਾਡਾ ਕੀ ਸੁਨੇਹਾ ਜਾਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਦੇਖੋ, ਪਹਿਲਾਂ ਤਾਂ ਸਾਡੀ ਪਰਮਾਤਮਾ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ ਕਿ ਸਾਡੇ ਗੁਰਵਿੰਦਰ ਸਿੰਘ ਕਾਲਾ ਸਰਪੰਚ ਨੇ, ਸਰਦਾਰ ਦਿਲਬਾਗ ਸਿੰਘ ਨੇ, ਇਹ ਮੁੰਡਾ ਸੁੱਖਾ, ਅਸੀਂ ਸਾਰਿਆਂ ਨੇ ਰਲ ਕੇ ਬੇਨਤੀ ਕਰਦੇ ਹਾਂ ਪਰਮਾਤਮਾ ਅੱਗੇ ਉਹਨਾਂ ਦੀ ਸਿਹਤਯਾਬੀ ਲਈ।
ਹਾਂਜੀ, ਹਾਂ ਹਾਂ,
ਤੇ ਨੰਬਰ 2 ਤੇ ਅਸੀਂ ਅਪੀਲ ਉਹਨਾਂ ਨੂੰ ਕਰਦੇ ਹਾਂ, ਉਹਨਾਂ ਦੇ ਜਿਹੜੇ ਬੇਟੇ ਨੇ ਸਨੀ ਦਿਓਲ, ਬੌਬੀ ਦਿਓਲ ਆ, ਉਹ ਆਪਣੇ ਪਿਤਾ ਦੇ ਜਨਮ ਸਥਾਨ ਨੂੰ ਇੱਕ ਵਾਰ ਜ਼ਰੂਰ ਸਿਜਦਾ ਕਰਨਾ।
ਹਾਂ ਹਾਂ, ਪਹੁੰਚਣ ਹੈ ਨਾ।
ਕਿਉਂ? ਹਾਂ, ਸਿਜਦਾ ਕਰਨ।
ਹਾਂ,
ਕਿਉਂ? ਜਿਹੜੀ ਜਿੱਥੇ ਆਪਾਂ ਕਹਿੰਦੇ ਜਨਮ ਲਿਆ, ਉਹ ਧਰਤੀ ਹੀ ਪੂਜਣਯੋਗ ਹੋ ਜਾਂਦੀ ਆ।
ਬਿਲਕੁਲ ਬਿਲਕੁਲ।
ਤੇ ਉਹਨਾਂ ਦੇ ਪਿਤਾ ਨੇ ਇੱਥੇ ਜਨਮ ਲਿਆ, ਤੇ ਉਹ ਤਾਂ ਵਡਭਾਗੀ ਹੋਣ ਵੀ ਜਦੋਂ ਸਾਡੇ ਪਿੰਡ ਆਉਣ ਵੀ ਮੇਰੇ ਪਿਤਾ ਜੀ ਦਾ ਜਨਮ ਇਹਨਾਂ ਕਮਰਿਆਂ 'ਚ ਹੋਇਆ, ਨਿੱਕੇ ਹੋਏ ਇਹਨਾਂ ਕਲਕਾਰੀਆਂ ਮਾਰੀਆਂ, ਖੇਡੇ ਹੱਸੇ।
ਹਾਂ, ਹਾਂ, ਚਲੋ ਬੇਸ਼ੱਕ ਜਿਹੜਾ ਇਹ ਮਕਾਨ ਨੇ ਬੇਸ਼ੱਕ ਹੁਣ ਚੇਂਜ ਹੋ ਗਏ, ਪਰ ਜਗ੍ਹਾ ਤਾਂ ਕਿਤੇ ਨਾ ਕਿਤੇ ਹੈ ਨਾ।
ਤੇ ਜਗ੍ਹਾ ਤਾਂ ਦੇਖੋ, ਜਗ੍ਹਾ ਤਾਂ ਨਹੀਂ ਬਦਲਦੀ, ਜਗ੍ਹਾ ਨਹੀਂ ਬਦਲਦੀ, ਜਗ੍ਹਾ ਤਾਂ ਹੈ।
ਹਾਂ, ਜਗ੍ਹਾ ਤਾਂ ਹੈ ਉਹੀ। ਹਾਂ,
ਇਸ ਕਰਕੇ ਅਸੀਂ ਫੇਰ ਦੁਬਾਰਾ ਤੁਹਾਡੇ ਮੀਡੀਅਮ ਰਾਹੀਂ ਜਾਂ ਤੁਹਾਡੇ ਮੀਡੀਆ ਰਾਹੀਂ ਅਪੀਲ ਕਰਦੇ ਹਾਂ ਵੀ ਉਹ ਜ਼ਰੂਰ ਸਾਡੇ ਪਿੰਡ ਨੂੰ ਅਪਰੋਚ ਕਰਨ, ਆਉਣ ਜ਼ਰੂਰ।
ਬਿਲਕੁਲ ਬਿਲਕੁਲ। ਸੋ ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਸ਼ੁਰੂਆਤ ਦੇ ਵਿੱਚ ਵੀ ਆਪਾਂ ਦੱਸਿਆ ਦੀ ਗੱਲਬਾਤ ਕੀਤੀ ਸੀ, ਸੋ ਅੱਜ ਵਿਜ਼ਿਟ ਕੀਤਾ ਸੀਗਾ ਜੀ ਆਪਣੇ ਧਰਮਿੰਦਰ ਹੋਣਾ ਦੇ ਜਿਹੜਾ ਜਨਮ ਅਸਥਾਨ ਪਿੰਡ ਸੀਗਾ, ਪਿੰਡ nasrali ਦਾ। ਇਹ ਕਿਸ ਤਰ੍ਹਾਂ ਤੁਹਾਨੂੰ ਵੀਡੀਓ ਲੱਗੀ ਤਾਂ ਸਾਨੂੰ ਕਮੈਂਟ ਜ਼ਰੂਰ ਕਰਿਓ ਅਤੇ ਇਹ ਆ ਪਿੰਡ ਜੀ ਉਹ ਜਿੱਥੇ ਧਰਮਿੰਦਰ ਹੋਣਾਂ ਦਾ ਜਨਮ ਹੋਇਆ ਸੀ, ਜਿੱਥੇ ਤੁਸੀਂ ਆਮ ਤੌਰ ਦੇ ਉੱਤੇ ਤੁਸੀਂ ਦੇਖਿਆ ਵੀ ਹੋਊਗਾ, ਜਦੋਂ ਗੂਗਲ ਤੇ ਸਰਚ ਮਾਰਦੇ ਹੋ, ਬਕਾਇਦਾ ਉੱਥੇ ਲਿਖਿਆ ਵੀ ਹੋਇਆ ਖੰਨਾ ਨਸਰਾਲੀ। ਤਾਂ ਉਹੀ ਪਿੰਡ ਆ ਜੀ ਨਸਰਾਲੀ, ਜਿੱਥੇ ਉਹਨਾਂ ਦਾ ਜਨਮ ਹੋਇਆ। ਪਿੰਡ ਵਾਲਿਆਂ ਨੇ, ਜਿਹੜੇ ਵੀ ਇੱਥੇ ਸਾਡੇ ਸੱਜਣ ਮਿੱਤਰ ਸੀਗੇ, ਉਹਨਾਂ ਨੇ ਖੁੱਲ੍ਹ ਕੇ ਗੱਲਾਂ ਕੀਤੀਆਂ ਨੇ, ਸਾਨੂੰ ਸਮਾਂ ਦਿੱਤਾ। ਅਸੀਂ ਤੁਹਾਡਾ ਵੀ ਮਾਸਟਰ ਜੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
Thank you Lali ji.
ਤੇ ਅਸੀਂ ਆਸ ਕਰਦੇ ਹਾਂ ਕਿ ਇਹ ਜੋ ਵੀਡੀਓ ਆ, ਜੇਕਰ ਉਹਨਾਂ ਤੱਕ ਪਹੁੰਚਦੀ ਆ, ਉਹਨਾਂ ਦੇ ਪਰਿਵਾਰ ਤੱਕ ਪਹੁੰਚਦੀ ਆ, ਤਾਂ ਜਿਸ ਤਰ੍ਹਾਂ ਜੋ ਵੀ ਇਹਨਾਂ ਨੇ ਬੇਨਤੀ ਕੀਤੀ ਆ ਉਹਨਾਂ ਦੇ ਪਰਿਵਾਰ ਨੂੰ, ਉਹ ਜ਼ਰੂਰ ਕਿਤੇ ਨਾ ਕਿਤੇ ਮਨਜ਼ੂਰ ਕਰਨਗੇ। ਜੇਕਰ ਉਹਨਾਂ ਦਾ ਇੱਥੇ ਗੇੜਾ ਲੱਗਦਾ ਪੰਜਾਬ ਦੇ ਵਿੱਚ, ਤਾਂ ਉਹ ਨਸਰਾਲੀ ਪਿੰਡ ਦੇ ਵਿੱਚ ਇੱਕ ਗੇੜਾ ਜ਼ਰੂਰ ਮਾਰਨਗੇ। ਧੰਨਵਾਦ ਮਾਸਟਰ ਜੀ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
Thank you Lali ji, welcome.